ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰ ਵਾਰ ਦੀ ਤਰ੍ਹਾਂ ਅੱਜ ਸਾਡੇ ਨਾਲ ਬੈਠੇ ਨੇ ਸਤਿਕਾਰਯੋਗ ਭਾਈ ਦਾਰਾ ਸਿੰਘ ਜੀ, ਜਿਨ੍ਹਾਂ ਦੇ ਨਾਲ ਅੱਜ ਅਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਵੀਰ ਜੀ ਉਹਨਾਂ ਦਾ ਸਵਾਗਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਜੋ ਗੱਲਬਾਤ ਕਰ ਰਹੇ ਹਾਂ, ਪੁਰਾਣੇ ਸਮਿਆਂ 'ਚ ਸਾਡੇ ਸਿੱਖ ਜੰਗਲਾਂ 'ਚ ਰਹਿ ਕੇ ਵੀ ਸਿੱਖੀ ਦੇ ਪ੍ਰਤੀ ਇੰਨੇ ਇਮਾਨਦਾਰ ਸੀ। ਵੀਰ ਜੀ, ਅੱਜ ਤੁਸੀਂ ਕੌਮ ਦੇ ਹਾਲਾਤਾਂ ਨੂੰ ਕਿੱਦਾਂ ਵੇਖਦੇ ਹੋ?
ਜੇ ਆਪਾਂ ਗੱਲ ਕਰੀਏ ਪਹਿਲੇ ਹਾਲਾਤ ਜਿਹੜੇ ਹਿਸਟਰੀ 'ਚ ਸਾਨੂੰ ਮਿਲਦੇ ਜਾਂ ਸਿੱਖਾਂ ਦੇ ਨਾਲ ਜੋ ਕੁਝ ਵਾਪਰਦਾ,
ਹਾਂਜੀ।
ਜਿਹੜਾ ਮਰਜ਼ੀ ਇਤਿਹਾਸ ਤੁਸੀਂ ਦੇਖ ਲਓ ਕਿ ਸਿੱਖਾਂ ਦਾ ਇੱਕ ਦੂਜੇ ਨਾਲ ਪਿਆਰ ਬਹੁਤ ਜ਼ਿਆਦਾ ਸੀ।
ਹਾਂਜੀ।
ਤੁਸੀਂ ਘੱਲੂਘਾਰੇ ਵੇਖ ਸਕਦੇ ਹੋ, ਤੁਸੀਂ ਭਾਈ ਤਾਰੂ ਸਿੰਘ ਜੀ ਦਾ ਜੀਵਨ ਵੇਖ ਸਕਦੇ ਹੋ ਕਿ ਕਿਵੇਂ ਆਪਣੀ ਕਿਰਤ ਕਮਾਈ ਵਿੱਚੋਂ ਵੀ ਜਾ ਕੇ ਜੰਗਲ ਵਿੱਚ ਰਹਿ ਰਹੇ ਸਿੱਖਾਂ ਦਾ ਭੋਜਨ ਲੈ ਕੇ ਜਾਣਾ, ਆਪਣੀ ਜ਼ਿੰਦਗੀ ਨੂੰ ਜੋਖਮ ਦੇ ਵਿੱਚ ਪਾ ਕੇ ਪਰਿਵਾਰ ਨੂੰ, ਇੱਕ ਪਿਆਰ ਹੀ ਹੈ ਨਾ।
ਹਾਂਜੀ। ਹਾਂਜੀ। ਹੂੰ। ਬਿਲਕੁਲ। ਪਿਆਰ।
ਪਰ ਉਹ ਹਾਲਾਤ ਵੇਖਦੇ ਹਾਂ ਤੇ ਅੱਜ ਦੇ ਹਾਲਾਤ ਜਦੋਂ ਆਪਾਂ ਵੇਖਦੇ ਹਾਂ, ਬੜਾ ਫਰਕ ਲੱਗਦਾ।
ਹਾਂਜੀ।
ਅੱਜ ਸਾਡੀ ਕੌਮ ਦੇ ਕੋਲ ਬੜੀ ਅਮੀਰੀ ਹੈ,
ਹਾਂਜੀ।
ਹਰੇਕ ਦੇ ਕੋਲ ਸੋਹਣਾ ਘਰ ਆ,
ਹੂੰ।
ਵਧੀਆ ਪ੍ਰਸ਼ਾਦਾ ਪਾਣੀ ਛਕਦਾ ਸਿੱਖ ਅੱਜ ਦਾ, ਚਾਹੀਦਾ ਵੀ ਆ।
ਹਾਂਜੀ। ਹਾਂਜੀ।
ਪਰ ਜਿਹੜਾ ਪਿਆਰ ਸੀ ਨਾ ਉਹਨਾਂ ਸਮਿਆਂ ਦੇ ਵਿੱਚ ਇੱਕ ਦੂਜੇ ਵਾਸਤੇ, ਸਿੱਖ ਸਿੱਖ ਵਾਸਤੇ ਜਾਨ ਤੱਕ ਵਾਰਨ ਨੂੰ ਤਿਆਰ ਹੋ ਜਾਂਦਾ ਸੀ, ਵਾਰਦੇ ਵੀ ਰਹੇ ਆ, ਇੰਨੀ ਵਫਾਦਾਰੀ ਸੀ।
ਹੂੰ। ਇੰਨੀ ਵਫਾਦਾਰੀ ਸੀ ਕੌਮ 'ਚ। ਹੂੰ।
ਪਰ ਅੱਜ ਦੇ ਸਮੇਂ ਦੇ ਵਿੱਚ ਨਾ ਸਿਰਫ ਅਸੀਂ ਵਿਖਾਵਾ ਜ਼ਿਆਦਾ ਕਰੀ ਜਾਂਦੇ ਅੱਜ ਇੱਕ ਦੂਜੇ ਨੂੰ ਕਹੀ ਜਾਂਦੇ ਆ ਕਿ ਭਈ ਫਲਾਣੇ ਇੱਦਾਂ ਹੋਣਾ ਚਾਹੀਦਾ ਸੀ, ਇੱਦਾਂ ਹੋਣਾ ਚਾਹੀਦਾ, ਆਪ ਕੁਝ ਵੀ ਕਰਨ ਨੂੰ ਤਿਆਰ ਨਹੀਂ ਅਸੀਂ।
ਬਿਲਕੁਲ। ਹੂੰ।
ਵਿਖਾਵਾ ਜ਼ਿਆਦਾ ਰਹਿ ਗਿਆ।
ਬਿਲਕੁਲ।
ਕਿੰਨੀ ਤਰਸਯੋਗ ਹਾਲਤ ਸਾਡੀ ਉਹਨਾਂ ਵੀਰਾਂ ਦੀ ਜਿਹੜੇ ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਦੀ ਡਿਊਟੀ ਨਿਭਾ ਰਹੇ ਜਾਂ ਹੋਰ ਪ੍ਰਚਾਰਕ ਸਿੰਘ ਵੀ ਜਿਹੜੇ ਹੈਗੇ ਬਹੁਤ ਸਾਰੇ।
ਹੂੰ। ਜਿਵੇਂ ਆ ਪਿਛਲੇ ਦਿਨੀ ਹਰਿਆਣੇ ਲਲਾਣੀ ਪਿੰਡ ਦੇ ਵਿੱਚ ਜਿਹੜੀ ਘਟਨਾ ਵਾਪਰੀ ਆ, ਦੇਖੋ ਹੁਣ ਉੱਨੀਆਂ ਸਾਲਾਂ ਦਾ ਜਿਹੜਾ ਨੌਜਵਾਨ ਵੀਰ ਡਿਊਟੀਆਂ ਲਾ ਕੇ ਆਪਦਾ ਪਰਿਵਾਰ ਪਾਲ ਰਿਹਾ ਸੀ, ਉਹਦੀ ਛੱਤ ਡਿੱਗੀ, ਉਹਦੀ ਮੌਤ ਹੋ ਗਈ।
ਹਾਂਜੀ, ਪਰਿਵਾਰ ਪਾਲਦਾ ਸੀ। ਹਾਂਜੀ ਹਾਂਜੀ।
ਇਹਨਾਂ ਹਾਲਾਤਾਂ ਨੂੰ ਤੁਸੀਂ ਕਿੱਦਾਂ ਵੇਖਦੇ ਆ ਵੀ?
ਮੈਂ ਇਹ ਦੇਖਦਾ ਇਸ ਹਾਲਾਤ ਨੂੰ ਕਿ ਜਦੋਂ ਘਟਨਾ ਵਾਪਰ ਗਈ ਸਾਰੀ, ਉਦੋਂ ਕਈਆਂ ਨੇ ਬੋਲਿਆ, ਕਈਆਂ ਨੇ ਬੜਾ ਆਪਣੇ ਆਪ ਤਰਸ ਜਿਹਾ ਲਿਆ ਕੇ ਗੱਲਾਂ ਕੀਤੀਆਂ ਵੀ ਸਾਡੀ ਕੌਮ ਦੀ ਆਹ ਹਾਲਤ ਹੈ ਜੀ, ਲੰਗਰ ਲੱਗ ਰਹੇ ਨੇ।
ਹਾਂਜੀ। ਹੂੰ। ਬਿਲਕੁਲ।
ਠੀਕ ਆ, ਜਿੰਨੇ ਲੰਗਰ ਵੱਡੇ ਵੱਡੇ ਅੱਜ ਲੱਗ ਰਹੇ ਆ ਨਾ, ਤੁਸੀਂ ਹਿਸਾਬ ਲਾ ਕੇ ਵੇਖੋ ਕਿ ਉਹਨਾਂ ਸਮਿਆਂ ਦੇ ਵਿੱਚ ਸਾਦਾ ਜਿਹਾ ਭੋਜਨ ਜੰਗਲ 'ਚ ਕਿਹੋ ਜਿਹਾ ਲੈ ਕੇ ਜਾਂਦੇ ਹੋਣਗੇ ਭਾਈ ਤਾਰੂ ਸਿੰਘ।
ਬਿਲਕੁਲ। ਬਿਲਕੁਲ।
ਪਰ ਅੱਜ ਕਿੱਡੇ ਵੱਡੇ ਵੱਡੇ ਲੰਗਰ, ਪਕਵਾਨ, ਵੰਨ ਸਵੰਨੇ, ਇਹ ਦੱਸਦੇ ਆ ਕਿ ਸਿੱਖਾਂ ਨੇ ਆਪਣੀ ਕੌਮ ਨੂੰ, ਆਪਣੇ ਇਤਿਹਾਸ ਨੂੰ, ਆਪਣੀ ਬਾਣੀ ਨੂੰ ਸਮਝਿਆ ਨਹੀਂ ਹੈਗਾ।
ਹੂੰ।
ਲੰਗਰ ਦਾ ਵੀ ਇਹਨਾਂ ਨੇ ਸਮਝਿਆ ਨਹੀਂ ਕਿ ਸਾਡਾ ਕੀ ਗੁਰੂ ਮਰਿਆਦਾ ਕੀ ਸੀ ਗੁਰੂ ਘਰ ਵਿੱਚ ਦੇ।
ਬਿਲਕੁਲ। ਮਰਿਆਦਾ ਕੀ ਆ ਸਾਡੀ।
ਮੈਂ ਦੇਖਦਾ ਰਿਹਾ ਛੋਟਾ ਹੁੰਦਿਆਂ ਵੀ ਕਿ ਹੱਥ ਤੇ ਫੁਲਕਾ ਰੱਖ ਕੇ ਉੱਤੇ ਦਾਲ ਪਾ ਕੇ ਛਕਦੇ ਰਹੇ, ਹੈ ਨਾ ਜੀ।
ਵਾਹ ਜੀ, ਉਹਦਾ ਕਿੱਡਾ ਆਨੰਦ ਹੁੰਦਾ। ਬਿਲਕੁਲ।
ਤੇ ਪਹਿਲਿਆਂ ਸਮਿਆਂ ਦੇ ਵਿੱਚ ਵੀ ਇਹੋ ਹੀ ਮਾਹੌਲ ਹੋਏਗਾ।
ਹੂੰ।
ਇੱਥੋਂ ਨਿਕਲ ਕੇ ਅੱਜ ਅਸੀਂ ਭਾਵੇਂ ਅਮੀਰੀ ਵਾਲੇ ਪਾਸੇ ਚਲੇ ਗਏ ਹਾਂ, ਸਾਡੇ ਆਗੂ ਕਹਿੰਦੇ ਨੇ ਕਿ ਅਸੀਂ ਅਮੀਰ ਹਾਂ, ਸਾਡੀ ਕੌਮ ਬੜੀ ਅਮੀਰ ਆ, ਪਰ ਨਹੀਂ, ਕੌਮ ਅਮੀਰ ਨਹੀਂ ਲੱਗਦੀ।
ਹੂੰ।
ਉਹ ਜਿਹੜੀ ਘਟਨਾ ਤੋਂ ਲੱਗਦਾ ਕਿ ਉਹ ਨੌਜਵਾਨ ਜਿਹਦੀ ਡੈਥ ਹੋਈ ਆ, ਹੈ ਨਾ, ਥੱਲੇ ਸੁੱਤਾ ਹੋਏਗਾ, ਡਿਊਟੀ ਲਾ ਕੇ ਆਇਆ ਹੋਏਗਾ, ਹੁਣ ਸੱਤ ਡਿੱਗੀ ਉੱਤੇ ਪਤਾ ਨਹੀਂ ਬਾਲਾ ਵੱਜਾ ਹੋਏਗਾ ਆਣ ਕੇ ਮੱਥੇ ਦੇ ਉੱਤੇ, ਸਰੀਰ ਦੇ ਉੱਤੇ, ਨਾ ਕਿੱਦਾਂ ਦੇ ਹਾਲਾਤ ਬਣੇ ਹੋਣਗੇ ਜਦੋਂ ਮਾਂ ਨੇ, ਪਰਿਵਾਰ ਨੇ ਵੇਖਿਆ ਹੋਏਗਾ।
ਹਾਂਜੀ। ਹੂੰ। ਹਾਂ। ਹੂੰ। ਬਿਲਕੁਲ। ਕੀ ਬੀਤੀ ਹੋਏਗੀ ਦਿਲ ਤੇ।
ਆਪਣੇ ਸਿੱਖਾਂ ਵੱਲ ਵੇਂਹਦੇ ਨਾ ਹੋਣਗੇ ਉਹ ਕਿ ਮੇਰੇ ਬਾਬੇ ਨਾਨਕ ਦੇ ਸਿੱਖ ਜਿਹੜੇ ਜੇ ਪਹਿਲਾਂ ਆਣ ਕੇ ਸਾਡੀ ਬਾਂਹ ਫੜ ਲੈਂਦੇ।
ਵਾਹਿਗੁਰੂ। ਹੂੰ।
ਜਿਹੜੇ ਗੁਰੂ ਘਰਾਂ 'ਚ ਡਿਊਟੀਆਂ ਲਾਉਂਦਾ ਹੋਏਗਾ ਨੇੜੇ ਦੇ ਗੁਰੂ ਘਰਾਂ 'ਚ, ਉੱਥੋਂ ਦੇ ਸਿੱਖ ਜਿਹੜੇ ਆ, ਜਿਹੜੇ ਹਰ ਸਾਲ ਬਾਬੇ ਨਾਨਕ ਦਾ ਨਗਰ ਕੀਰਤਨ ਕੱਢਦੇ ਆ, ਉਹਨਾਂ ਨੂੰ
ਬਿਲਕੁਲ। ਬਾਕੀ ਪਿੰਡ ਨੂੰ ਪਿੰਡ ਨੂੰ ਵੀ ਪਤਾ ਹੋਏਗਾ ਵੀ ਇਹਦੇ ਹਾਲਾਤ ਕੀ ਨੇ।
ਹਾਲਾਤ ਕਿੱਦਾਂ ਦੇ ਆ।
ਹਾਂਜੀ।
ਉਹਨਾਂ ਲੋਕਾਂ ਨੂੰ ਪਤਾ ਨਹੀਂ ਲੱਗਾ ਕਿ ਇਹ ਗ੍ਰੰਥੀ ਸਿੰਘ ਹੈ, ਨੌਜਵਾਨ ਹੈ, ਸਿੱਖੀ ਨਾਲ ਜੁੜਿਆ, ਬਾਣੀ ਪੜ੍ਹ ਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ, ਇਹਦੇ ਘਰ ਦਾ ਅਸੀਂ ਹਾਲਾਤ ਜਿਹੜੇ ਥੋੜ੍ਹੇ ਜਿਹੇ ਠੀਕ ਕਰ ਦਈਏ।
ਬਿਲਕੁਲ।
ਬਾਅਦ ਵਿੱਚ ਜਾ ਕੇ ਹਰੇਕ ਬੰਦਾ ਹਮਦਰਦੀ ਲੈਣਾ ਚਾਹੁੰਦਾ ਕਿ ਮੈਂ ਬੋਲ ਕੇ ਪਾ ਦਿਆਂ, ਬਸ ਮੈਂ ਸੱਚਾ ਹੋ ਜਾ।
ਹੂੰ।
ਸਾਡੇ ਆਗੂਆਂ ਨੂੰ ਜਿਹੜੇ ਬੰਦੇ ਕੰਮ ਕਰ ਸਕਦੇ ਆ, ਜਿਨ੍ਹਾਂ ਦੇ ਕੋਲ ਇਹ ਸ਼ਮਤਾ ਹੈ ਕਿ ਉਹ ਆਪਣੀ ਕੌਮ ਦਾ ਕੁਝ ਸਵਾਰ ਸਕਦੇ ਆ, ਉਹਨਾਂ ਨੂੰ ਚਾਹੀਦਾ ਕਿ ਸਮੇਂ ਤੋਂ ਪਹਿਲਾਂ ਇਹ ਕੰਮ ਕਰਨਾ ਚਾਹੀਦਾ ਸੀ।
ਸਵਾਰ ਸਕਦੇ। ਹੂੰ।
ਅੱਜ ਹਰੇਕ ਬੰਦਾ ਤੁਹਾਡੇ ਸਾਹਮਣੇ ਵੇਖੋ ਵੀਡੀਓ ਪਾ ਕੇ ਨਾ ਗੱਲਾਂ ਕਰੀ ਜਾਂਦੇ ਆ, ਪਰ ਇਹਨਾਂ ਆਪ ਕੁਝ ਨਹੀਂ ਕੀਤਾ।
ਹੂੰ। ਬਿਲਕੁਲ।
ਕਈਆਂ ਨੂੰ ਅਸੀਂ ਬੜੇ ਨੇੜਿਓਂ ਜਾਣਦੇ ਹਾਂ, ਪ੍ਰਚਾਰਕ ਸਿੰਘਾਂ ਨੂੰ, ਕਿ ਜਿਨ੍ਹਾਂ ਨੇ ਉਹਨਾਂ ਦੀਆਂ ਸੰਸਥਾ ਦੇ ਵਿੱਚ ਜਿਹੜੇ ਪੜ੍ਹੇ ਆ, ਜਿਨ੍ਹਾਂ ਨੇ ਕੋਰਸ ਕੀਤੇ ਆ, ਕਿੰਨੇ ਨੌਜਵਾਨ ਅੱਜ ਵਿਚਾਰੇ ਘਰੋਂ ਬੇਘਰ ਹੋਏ ਆ, ਕਿੰਨਿਆਂ ਦੇ ਘਰੇ ਪ੍ਰਸ਼ਾਦਾ ਅੱਜ ਵੀ ਬੜਾ ਔਖਾ ਪੱਕਦਾ।
ਪ੍ਰਚਾਰਕ ਸਿੰਘਾਂ ਨੂੰ। ਹਾਂਜੀ। ਹੂੰ। ਬਿਲਕੁਲ।
ਉੱਥੇ ਕੋਰਸ ਕਰਨ ਤੋਂ ਬਾਅਦ ਉਹ ਸੰਸਥਾ ਦੇ ਵਿੱਚ ਬਹੁਤੀਆਂ ਸਾਰੀਆਂ ਇਹੋ ਜਿਹੀਆਂ ਹੈਗੀਆਂ, ਪਰ ਉਹ ਬੱਚੇ ਅੱਜ ਵੀ ਸਿੱਖੀ ਤੋਂ ਦੂਰ ਜਾਈ ਜਾਂਦੇ ਆ, ਗੁਜ਼ਾਰਾ ਨਹੀਂ ਹੋ ਰਿਹਾ।
ਹੂੰ। ਬਿਲਕੁਲ। ਹੂੰ।
ਪਰ ਮੈਂ ਹੈਰਾਨ ਇਸ ਗੱਲ ਤੋਂ ਕਿ ਉਹਨਾਂ ਬੰਦਿਆਂ ਨੂੰ ਆਪਣੇ ਜਿੱਥੋਂ ਜਿਹੜੇ ਉਹਨਾਂ ਨੇ ਪੜ੍ਹਾਏ ਆ, ਜਿਹੜੇ ਪੜ੍ਹ ਕੇ ਗਏ ਆ, ਉਹ ਨਹੀਂ ਦਿਖਦੇ ਉਹਨਾਂ ਨੂੰ।
ਹੂੰ। ਆਓ ਅਸੀਂ ਦੂਜੇ ਤੇ ਵੀਡੀਓ ਪਾ ਰਹੇ ਹਾਂ।
ਦੂਜੇ ਤੇ ਵੀਡੀਓ ਪਾ ਰਹੇ ਆ, ਜਿਹੜੇ ਤੁਹਾਡੀ ਸੰਸਥਾ ਚੋਂ ਪੜ੍ਹ ਕੇ ਗਏ ਆ, ਉੱਚੀਆਂ ਉੱਚੀਆਂ ਬਾਹਾਂ ਮਾਰ ਕੇ ਤੁਸੀਂ ਅੱਜ ਗੱਲਾਂ ਕਰੀ ਜਾਂਦੇ ਹੋ ਕਿ ਇੱਦਾਂ ਹੋ ਗਿਆ, ਸਾਡੀ ਕੌਮ ਨੇ ਲੰਗਰ ਲਾ ਛੱਡੇ।
ਬਿਲਕੁਲ। ਹੂੰ।
ਤੁਸੀਂ ਕਿੰਨਾ ਕੁ ਸਵਾਰਿਆ ਜਿਹੜੇ ਤੁਹਾਡੇ ਤੋਂ ਪੜ੍ਹੇ, ਦੱਸੋ ਉਹਨਾਂ ਦੇ
ਹੂੰ। ਬਿਲਕੁਲ।
ਤੁਹਾਡਾ ਕੀ ਯੋਗਦਾਨ ਆ? ਤੁਸੀਂ ਕਿੰਨਿਆਂ ਕੁ ਨੂੰ ਪੁੱਛਿਆ ਬਈ ਤੁਹਾਡੇ ਘਰੇ ਕੀ ਹਾਲ ਆ, ਤੁਹਾਡੇ ਪਰਿਵਾਰ ਦਾ ਕੀ ਗੁਜ਼ਾਰਾ ਕਿਵੇਂ ਚੱਲਿਆ? ਇਹੋ ਜਿਹੇ ਨੌਜਵਾਨ ਵੀ ਹੈਗੇ ਪ੍ਰਚਾਰਕ ਜਿਹੜੇ ਇਹੋ ਜਿਹੀਆਂ ਸੰਸਥਾ ਦੇ ਵਿੱਚੋਂ ਕੋਰਸ ਕਰਕੇ ਆਏ ਆ, ਜਿਨ੍ਹਾਂ ਦੇ ਘਰੇ ਜਦੋਂ ਉਹਨਾਂ ਦੇ ਬਾਪ ਦੀ ਡੈਥ ਹੋਈ ਤੇ ਭੋਗ ਨਹੀਂ ਚੰਗੇ ਤਰੀਕੇ ਨਾਲ ਪਾਇਆ ਗਿਆ।
ਬਿਲਕੁਲ। ਵਾਹਿਗੁਰੂ।
ਤੇ ਅੱਜ ਬੰਦਾ ਹਰੇਕ ਉੱਠ ਕੇ ਦੂਜੇ ਨੂੰ ਆਪਾਂ ਉਪਦੇਸ਼ ਕਰਨਾ ਸ਼ੁਰੂ ਕਰ ਦਈਏ ਵੀ ਫਲਾਨਾ ਸਿੰਘ ਸੀ, ਚਲੋ ਠੀਕ ਹੈ, ਹਮਦਰਦੀ ਹੋਣੀ ਚਾਹੀਦੀ ਹੈ, ਪਰ ਜਿਹੜੇ ਤੁਹਾਡੇ ਕੋਲ ਰਹੇ ਆ, ਪੜ੍ਹੇ ਆ, ਜਿਨ੍ਹਾਂ ਨੂੰ ਤੁਸੀਂ ਪੜ੍ਹਾਇਆ, ਲਿਖਾਇਆ, ਸਿਖਾਇਆ, ਉਹਨਾਂ ਬਾਰੇ ਵੀ ਤਾਂ ਖਿਆਲ ਕਰੋ ਨਾ ਥੋੜ੍ਹਾ ਬੜਾ, ਉਹਨਾਂ ਬਾਰੇ ਵੀ ਦੱਸੋ ਨਾ ਤੁਸੀਂ।
ਹੂੰ। ਹੂੰ। ਬਿਲਕੁਲ। ਹੂੰ।
ਤੁਸੀਂ ਕਰ ਸਕਦੇ ਹੋ, ਤੁਸੀਂ ਇਸ ਮੁੱਦੇ ਨੂੰ ਲੈ ਕੇ ਤੁਰੇ ਹੋ, ਤੁਹਾਡਾ ਫਰਜ਼ ਬਣਦਾ ਕਿਉਂ ਨਾ। ਪਰ ਦੂਜੀ ਗੱਲ ਇੱਕ ਹੋਰ ਆ, ਇਹ ਸਿਰਫ ਵਿਖਾਵਾ।
ਹਾਂਜੀ। ਬਿਲਕੁਲ।
ਇਹ ਤਾਂ ਜੇ ਕੋਈ ਬੰਦਾ ਪ੍ਰਚਾਰਕ ਨਾ, ਜਿੱਦਾਂ ਆਪਾਂ ਕਹਿ ਦਿੰਦੇ ਇੱਕ ਦੂਜੇ ਦਾ ਵੈਰ ਬਹੁਤ ਜ਼ਿਆਦਾ ਹੁੰਦਾ, ਇਹ ਇੱਕ ਦੂਜੇ ਦੇ ਵੱਡੇ ਵੈਰੀ ਆ।
ਹਾਂਜੀ।
ਇਹ
ਤੁਹਾਨੂੰ ਲੱਗਦਾ ਨਹੀਂ ਕਿ ਧਾਰਮਿਕ ਬੰਦਿਆਂ 'ਚ ਈਰਖਾ ਬਹੁਤ ਜ਼ਿਆਦੀ ਹੈ?
ਬਹੁਤ ਈਰਖਾ ਆ। ਹੁਣ ਮੈਂ ਕਹਿ ਰਿਹਾ ਬਹੁਤ ਈਰਖਾ, ਕਿਸੇ ਦੂਜੇ ਨੇ ਵੀ ਕਹੀ ਜਾਣਾ ਬਹੁਤ ਈਰਖਾ, ਪਰ ਜਿੰਨੇ ਇਹ ਬਾਣੀ ਵੱਧ ਪੜ੍ਹਨ ਦਾ ਦਿਖਾਵਾ ਕਰਦੇ ਆ ਨਾ, ਇਹਨਾਂ ਈਰਖਾ ਦੇ ਨਾਲ ਭਰੇ ਪਏ ਆ, ਲੱਦੇ ਪਏ ਆ।
ਹੂੰ। ਹੂੰ।
ਇਹ ਇਹ ਬੰਦੇ ਇੱਥੋਂ ਤੱਕ ਜਾਂਦੇ ਆ ਕਿ ਜੇ ਕੋਈ ਰੋਟੀ ਖਾ ਰਿਹਾ ਨਾ ਕੋਈ, ਇਹਦੇ ਮੂੰਹ ਉਹਦੇ ਮੂੰਹ 'ਚੋਂ ਰੋਟੀ ਖੋਹ ਕੇ ਲੈ ਕੇ ਆਉਂਦੇ ਆ, ਖੋਹ ਲੋ ਕਿਸੇ ਤਰੀਕੇ ਨਾਲ, ਉਹਦੀ ਬੰਦ ਕਰ ਦਿਓ।
ਹਾਂਜੀ। ਉਹ ਤੋਂ ਖੋਹਣ ਦਾ ਵੀ ਉਹਦੀ ਰੋਟੀ ਬੰਦ ਕਰ ਦਿਓ, ਹੂੰ, ਉਹਨੂੰ ਪਿਛਾਂਹ ਸੁੱਟੋ ਜਾ ਕੇ।
ਜਿਹੜਾ ਇਹਨਾਂ ਦੇ ਹਿਸਾਬ ਨਾਲ ਨਹੀਂ ਚੱਲਦਾ, ਜਿਹੜਾ ਇਹਨਾਂ ਦੇ ਕਹਿਣੇ ਵਿੱਚ ਨਹੀਂ ਆ,
ਹੂੰ। ਸਿੱਧੇ ਤੌਰ ਤੇ ਆਪਾਂ ਕਹਿ ਦਈਏ ਵੀ ਜਿਹੜਾ ਬੰਦਾ ਚਮਚਾਗਿਰੀ ਨਹੀਂ, ਹਨਾ?
ਚਿਮਚਾਗਰੀ ਨਹੀਂ ਕਰਦਾ ਹੈ ਨਾ, ਚਾਪਲੂਸੀ ਨਹੀਂ ਕਰਦਾ, ਉਹ ਬੰਦਾ ਇਹਨਾਂ ਨੂੰ ਜ਼ਹਿਰ ਵਰਗਾ ਲੱਗਦਾ।
ਬਿਲਕੁਲ। ਹੂੰ।
ਤੇ ਇਹ ਬੰਦੇ ਕਹਿੰਦੇ ਹੁੰਦੇ ਸੀ ਕਿ ਬ੍ਰਾਹਮਣ ਜਿਹੜਾ ਸੀ ਇੱਦਾਂ ਕਰਦਾ ਸੀ, ਆਪਣੇ ਅਧੀਨ ਰੱਖਦਾ ਸੀ ਲੋਕਾਂ ਨੂੰ।
ਹੂੰ।
ਉਹੋ ਹੀ ਸੋਚ ਇਹਨਾਂ ਦੀ ਆ, ਵੇਖੋ ਨੂੰ ਬਾਹਰੋਂ ਪਹਿਰਾਵੇ ਬਦਲ ਗਏ ਇਹਨਾਂ ਦੇ।
ਬਹਿਰਾਵੇ, ਬਿਲਕੁਲ। ਅੱਜ ਪ੍ਰਚਾਰਕ ਸਿੰਘਾਂ ਦੇ ਵੀ ਵੀਰ ਜੀ ਇਦਾਂ ਦੇ ਹਾਲਾਤ ਆ। ਪਿਛਲੇ ਦਿਨੀ ਵੀ ਮੇਰੀ ਇੱਕ ਸਿੰਘ ਨਾਲ ਗੱਲ ਹੋ ਰਹੀ ਸੀ, ਉਹ ਕਹਿੰਦੇ ਵੀ ਜਦੋਂ ਕਰੋਨਾ ਦਾ ਟਾਈਮ ਆਇਆ ਤੇ ਸਾਡੀ ਬਾਤ ਹੀ ਨਹੀਂ ਪੁੱਛੀ ਗਈ।
ਹਾਂ ਹਾਂ ਤੁਸੀਂ ਦੱਸ ਰਹੇ ਸੀ, ਮੈਨੂੰ ਵੀ ਪਤਾ।
ਹਾਂਜੀ।
ਉਹ ਸਿੰਘ ਨੇ ਜਦੋਂ ਕਿਸੇ ਵੱਡੇ ਪ੍ਰਚਾਰਕ ਨੂੰ ਫੋਨ ਲਾਇਆ, ਅਜੇ ਕਿ ਉੱਥੋਂ ਹੀ ਪੜ੍ਹਿਆ, ਉਹਨਾਂ ਦਾ ਹੀ ਵਿਦਿਆਰਥੀ ਸੀ ਤੇ ਬਹੁਤ ਸੋਹਣਾ ਕੰਮ ਕਰਦਾ ਰਿਹਾ ਉਹ ਸੈਂਟਰਾਂ ਦੇ ਉੱਤੇ।
ਹਾਂਜੀ। ਉਹ ਤਾਂ ਬਿਲਕੁਲ। ਹੂੰ।
ਪਰ ਜਦੋਂ ਉਹਨੇ ਫੋਨ ਲਾਇਆ, ਉਹਨੇ ਦੱਸਿਆ ਭਈ ਆਹ ਮੁਸ਼ਕਲ ਬਣ ਗਈ ਘਰ ਘਰ ਵਿੱਚ ਬੱਚੇ ਆ ਤੇ ਰਾਸ਼ਨ ਹੀ ਨਹੀਂ ਹੈਗਾ। ਕਰੋਨਾ ਦਾ ਟਾਈਮ ਸੀ, ਲੰਮਾ ਸਮਾਂ ਚਲਾ ਗਿਆ ਉਦੋਂ।
ਹੂੰ। ਹੂੰ।
ਉਸ ਤੋਂ ਬਾਅਦ ਉਹਦਾ ਫੋਨ ਨਹੀਂ ਚੱਕਿਆ ਗਿਆ, ਉਹਨੂੰ ਕੋਈ ਜਵਾਬ ਨਹੀਂ ਦਿੱਤਾ ਗਿਆ।
ਬਿਲਕੁਲ।
ਉਹ ਇੱਕ ਇੱਕ ਰੁਪਈਏ ਦੀ ਉਹਦੇ ਨਾਲ ਕੋਈ ਉਹਦੀ ਹੈਲਪ ਨਹੀਂ, ਕੋਈ ਉਹਦੇ ਨਾਲ ਹਮਦਰਦੀ ਨਹੀਂ ਕੀਤੀ ਗਈ।
ਬਿਲਕੁਲ।
ਇਹ ਤੇ ਇਹੋ ਜਿਹੇ ਬੰਦੇ ਅੱਜ ਉੱਠ ਕੇ ਬੋਲਦੇ ਆ ਕਿ ਫਲਾਣੇ ਦੀ ਤੁਸੀਂ ਇੱਦਾਂ ਨਹੀਂ ਕੀਤਾ ਜੀ, ਗ੍ਰੰਥੀ ਸਿੰਘ ਅਸੀਂ ਲੰਗਰ ਲਾ ਲਏ, ਅਸੀਂ ਆਹ ਕਰ ਦਿੱਤਾ। ਕਰਨ ਨੂੰ ਕੋਈ ਤਿਆਰ ਨਹੀਂ, ਸਿਰਫ ਇੱਕ ਦੂਜੇ ਨੂੰ ਕਹਿਣ ਵਾਲੇ ਆ ਕਿ ਭਾਈ ਤੁਸੀਂ ਕਰੋ, ਅਸੀਂ ਨਹੀਂ ਕੁਝ ਕਰਨਾ।
ਹੂੰ। ਬਿਲਕੁਲ।
ਇਹ ਹਾਲਾਤ ਅੱਜ ਬਣੇ ਨੇ।
ਹਾਂਜੀ। ਜਿਵੇਂ ਮੰਨ ਲਓ ਆਪਾਂ ਜ਼ਿਆਦਾ ਕਹਿੰਦੇ ਕਿ ਗ੍ਰੰਥੀ ਸਿੰਘਾਂ ਦੇ ਹਾਲਾਤ ਆ, ਪਰ ਸਾਨੂੰ ਇਹ ਵੀ ਸੋਚਣਾ ਪਊਗਾ ਕਿ ਅੱਜ ਪ੍ਰਚਾਰਕ ਸਿੰਘ ਤੇ ਰਾਗੀ ਸਿੰਘ, ਗ੍ਰੰਥੀ ਸਿੰਘ ਤਾਂ ਹੈ ਹੀ, ਪਰ ਪ੍ਰਚਾਰਕ ਸਿੰਘ ਤੇ ਰਾਗੀ ਸਿੰਘਾਂ ਦੇ ਘਰਾਂ ਦੇ ਹਾਲਾਤ ਵੀ ਬਹੁਤ ਮੰਦੇ ਆ।
ਹਾਂਜੀ,
ਕਈ ਵੀਰ ਇੱਦਾਂ ਦੇ ਆ ਜਿਨ੍ਹਾਂ ਦੇ ਘਰਾਂ 'ਚ ਪ੍ਰਸ਼ਾਦਾ ਪਾਣੀ ਨਹੀਂ ਪੱਕਦਾ, ਬੱਚਿਆਂ ਦੀਆਂ ਫੀਸਾਂ ਨਹੀਂ ਭਰ ਹੋ ਰਹੀਆਂ।
ਨਹੀਂ ਬਹੁਤ ਜੀ। ਵੇਖੋ ਇੱਕ ਗੱਲ ਹੋਰ ਆ ਨਾ,
ਹਾਂਜੀ।
ਬਹੁਤ ਸਾਰੀਆਂ ਪ੍ਰਬੰਧਕ ਕਮੇਟੀਆਂ ਵਧੀਆ ਚੰਗੀਆਂ ਹੈਗੀਆਂ,
ਹਾਂਜੀ।
ਪਰ ਬਹੁਤ ਸਾਰੀਆਂ ਪ੍ਰਬੰਧਕ ਕਮੇਟੀਆਂ ਇਹੋ ਜਿਹੀਆਂ ਜਿਹੜੀਆਂ ਨਹੀਂ ਚਾਹੁੰਦੀਆਂ ਕਿ ਗ੍ਰੰਥੀ ਸਿੰਘ ਦਾ, ਪ੍ਰਚਾਰਕ ਦਾ, ਰਾਗੀ ਸਿੰਘ ਦਾ ਲੜਕਾ ਲੜਕੀ ਚੰਗੇ ਸਕੂਲ 'ਚ ਪੜ੍ਹਨ।
ਬਿਲਕੁਲ।
ਉਹ ਚਾਹੁੰਦੇ ਨੇ ਕਿ ਸਾਨੂੰ ਜਿੱਦਾਂ ਗ੍ਰੰਥੀ ਸਿੰਘ ਜਿੱਦਾਂ ਸਾਡੀ ਸੇਵਾ ਕਰੀ ਜਾਂਦਾ ਸਾਡੇ ਕਹਿਣੇ 'ਚ, ਆਉਣ ਵਾਲੇ ਸਮੇਂ 'ਚ ਇਹਨਾਂ ਦੇ ਬੱਚੇ ਮੁੜ ਕੇ ਇੱਥੇ ਇਸ ਜਗ੍ਹਾ 'ਤੇ ਆ ਜਾਣ, ਉਹ ਵੀ ਸਾਡੇ ਵਾਂਗੂ ਜਿੱਦਾਂ ਇਹਨਾਂ ਦਾ ਬਾਪ ਕਰਦਾ ਅੱਜ, ਇੱਦਾਂ ਹੀ ਉਹ ਬੱਚੇ ਕਰਨ, ਜੇ ਅਧੀਨਗੀ ਕਰਨ।
ਹੂੰ। ਅਧੀਨਗੀ ਕਰਾਉਣੀ ਕਰਾਉਣੀ ਚਾਹੁੰਦੇ ਆ, ਬਿਲਕੁਲ।
ਅਤੇ ਜੇ ਬੱਚੇ ਇਹਨਾਂ ਦੇ ਚੰਗੇ ਸਕੂਲ 'ਚ ਪੜ੍ਹ ਕੇ ਬਾਹਰ ਵਿਦੇਸ਼ਾਂ 'ਚ ਚਲੇ ਗਏ ਜਾਂ ਹੋਰ ਕਿਸੇ ਨੌਕਰੀ 'ਤੇ ਲੱਗ ਗਏ, ਇਹ ਕੰਮ ਕਿਹੜਾ ਕਰੇਗਾ ਫਿਰ?
ਹਾਂਜੀ।
ਸਾਡੀ ਸਾਡੀ ਜੀ ਹਜ਼ੂਰੀ ਕੌਣ ਕਰੇਗਾ? ਇਸ ਕਰਕੇ ਬਹੁਤੀਆਂ ਕਮੇਟੀਆਂ ਨਹੀਂ ਚਾਹੁੰਦੀਆਂ ਕਿ ਮੈਨੂੰ, ਮੈਂ ਨਹੀਂ ਅੱਜ ਤੱਕ ਵੇਖਿਆ, ਮੇਰਾ ਵੀਹ ਸਾਲ ਦਾ ਤਜਰਬਾ ਇਸ ਫੀਲਡ ਦੇ ਵਿੱਚ, ਕਿਸੇ ਕਮੇਟੀ ਨੇ ਕਿਸੇ ਗ੍ਰੰਥੀ ਸਿੰਘ ਦੇ ਬੱਚਿਆਂ ਨੂੰ ਚੰਗੇ ਸਕੂਲ 'ਚ ਪਾਇਆ ਹੋਵੇ।
ਹੂੰ ਅੱਜ ਹਾਂਜੀ। ਹੂੰ।
ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਮੈਂ ਕਹਿੰਦਾ ਗ੍ਰੰਥੀ ਸਿੰਘ ਨੂੰ ਤਨਖਾਹ ਤੁਸੀਂ ਨਾ ਦਿਓ, ਤੁਸੀਂ ਉਹਦੇ ਘਰ ਦਾ ਸਾਰਾ ਖਰਚਾ ਚੱਕ ਲਓ।
ਹਾਂਜੀ। ਹਾਂਜੀ। ਹੂੰ।
ਭਈ ਜਿਹੜੇ ਸਕੂਲ 'ਚ ਕਹੇਂਗਾ ਤੇਰਾ ਬੱਚਾ ਤੇ ਬੱਚੀ ਉੱਥੇ ਪੜ੍ਹਾ ਦਿਆਂਗੇ, ਜਿੰਨਾ ਤੇਰੇ ਘਰ ਦਾ ਰਾਸ਼ਨ ਦਾ ਖਰਚਾ ਤੈਨੂੰ ਸਾਰਾ ਦਿਆਂਗੇ, ਦੱਸ ਕਿੰਨਾ ਖਰਚਾ ਆਉਂਦਾ, ਕਿਸੇ ਥਾਂ 'ਤੇ ਤੂੰ ਵਿਆਹ ਸ਼ਾਦੀ ਜਾਣਾ, ਦੱਸ ਕੀ ਖਰਚਾ ਆਉਂਦਾ ਤੈਨੂੰ ਦਿਆਂਗੇ।
ਬਿਲਕੁਲ। ਬਿਲਕੁਲ।
ਮੈਂ ਕਹਿੰਦਾ ਤੁਸੀਂ ਤਨਖਾਹ ਦਿਓ, ਉਹਨਾਂ ਦਾ ਖਰਚਾ ਚੱਕ ਲਓ ਸਾਰਾ, ਫਿਰ ਵੀ ਮੰਨਣ ਨੂੰ ਤਿਆਰ ਨਹੀਂ।
ਬਿਲਕੁਲ। ਹੂੰ। ਵੀ ਆਪਣੇ ਆਪ ਹੀ ਪਤਾ ਲੱਗ ਜੂ ਵੀ ਉਹ ਕਿੰਨਾ ਹਾਲਾਤਾਂ 'ਚ ਜ਼ਿੰਦਗੀ ਜਿਉਂਦੇ ਆ।
ਕਿੰਨਾ ਹਾਲਾਤਾਂ ਦੇ ਵਿੱਚੋਂ ਲੰਘ ਰਿਹਾ ਭਾਜੀ। ਦੇਖੋ, ਪੰਜ ਸੱਤ ਹਜ਼ਾਰ ਰੁਪਈਆ ਦੇ ਕੇ ਅਸੀਂ ਇੱਕ ਪਾਸੇ ਉਹਨੂੰ ਵਜ਼ੀਰ ਬਣਾਈ ਜਾਂਦੇ ਹਾਂ ਮਹਾਰਾਜ ਦਾ, ਇੱਕ ਪਾਸੇ ਉਹਦੇ ਇਹੋ ਜਿਹੇ ਹਾਲਾਤ ਆ ਕਿ ਆਪਣੀ ਰਿਸ਼ਤੇਦਾਰੀ 'ਚ ਜਾ ਕੇ ਚੰਗੇ ਤਰੀਕੇ ਨਾਲ ਉਹ ਵਿਚਰ ਨਹੀਂ ਸਕਦਾ।
ਹੂੰ। ਬਿਲਕੁਲ। ਹੂੰ। ਬਿਲਕੁਲ।
ਇੱਦਾਂ ਦੇ ਪਰਿਵਾਰ ਮੈਨੂੰ ਇੱਕ ਦੋ ਸਿੰਘ ਮਿਲੇ, ਉਹ ਕਹਿੰਦੇ ਅਸੀਂ ਦੋ ਜਾਂ ਤਿੰਨ ਸਾਂਢੂ ਆ
ਹਾਂਜੀ। ਹਾਂਜੀ।
ਅਤੇ ਇੱਕ ਜਿਹੜਾ ਉਹ ਮਕੈਨਿਕ ਹੈ ਗੱਡੀਆਂ ਦਾ।
ਹਾਂਜੀ।
ਅਸੀਂ ਵਿਆਹ ਵਿੱਚ ਗਏ, ਸਾਲੇ ਦਾ ਵਿਆਹ ਸੀ, ਅਤੇ ਉਹਨਾਂ ਦੀ ਦਿੱਖ ਸਾਡੇ ਤੋਂ ਕਈ ਗੁਣਾ ਵੱਖਰੀ ਸੀ।
ਹੂੰ।
ਅਜੇ ਕਿ ਮੈਂ ਗ੍ਰੰਥੀ ਸਿੰਘ ਆ, ਮੈਂ ਗੁਰੂ ਘਰ ਦਾ ਵਜ਼ੀਰ ਆ, ਅਤੇ ਦੂਸਰਾ ਸਰਕਾਰੀ ਨੌਕਰੀ 'ਤੇ ਸੀ।
ਬਿਲਕੁਲ। ਹਾਂਜੀ।
ਅਤੇ ਸਭ ਤੋਂ ਜਿਹੜਾ ਪਹਿਰਾਵਾ ਸੀ ਨਾ, ਉਹ ਮੇਰੇ ਪਰਿਵਾਰ ਦਾ ਮਾੜਾ ਸੀ।
ਹਾਂਜੀ।
ਸਸਤੇ ਸੀ ਕੱਪੜੇ ਸਾਡੇ,
ਹਾਂਜੀ।
ਉਹਨਾਂ ਦੇ ਸਾਰਿਆਂ ਤੋਂ ਮਹਿੰਗੇ ਸੀ।
ਹੂੰ।
ਹੁਣ ਇਹ ਗੱਲਾਂ ਵੇਖ ਕੇ ਬੰਦੇ ਦੇ ਮਨ ਵਿੱਚ ਹੀਨ ਭਾਵਨਾ ਤੇ ਆਉਂਦੀ ਆ ਨਾ ਕਿ ਮੈਂ, ਮੇਰੀ ਕੌਮ, ਜਿਹੜਾ ਮੈਂ ਕੰਮ ਕਰ ਰਿਹਾ ਨਾ, ਉਸ ਕੰਮ ਦੇ ਵਿੱਚੋਂ ਵੀ ਮੇਰੀ ਕੌਮ ਜਾਂ ਮੈਨੂੰ ਵਧੀਆ ਤਨਖਾਹ ਨਹੀਂ ਮਿਲ ਰਹੀ ਕਿ ਮੈਂ ਆਪਣੀ ਜ਼ਿੰਦਗੀ, ਆਪਣੇ ਬੱਚਿਆਂ ਦੇ ਸ਼ੌਂਕ ਜਿਹੜੇ ਉਹ ਪੂਰੇ ਕਰ ਸਕਾਂ।
ਬਿਲਕੁਲ ਬਿਲਕੁਲ।
ਹੁਣ ਇਹ ਹਾਲਾਤ ਜਦੋਂ ਬੱਚੇ ਵੇਖਦੇ, ਉਹਦੀ ਧੀ ਵੇਖਦੀ, ਉਹਦਾ ਬੱਚਾ ਵੇਖਦਾ ਜਵਾਨ, ਉਹ ਕਦੇ ਵੀ ਸਿੱਖੀ ਵਾਲੇ ਪਾਸੇ ਜਾਂ ਗ੍ਰੰਥੀ ਸਿੰਘ ਬਣਨ ਨੂੰ, ਰਾਗੀ ਸਿੰਘ ਬਣਨ ਨੂੰ ਤਿਆਰ ਨਹੀਂ ਹੋਏਗਾ।
ਹੂੰ। ਬਿਲਕੁਲ। ਇਸੇ ਕਰਕੇ ਵੇਖੋ ਤੁਸੀਂ ਅੱਜ ਕਈ ਵੱਡੇ ਵੱਡੇ ਪ੍ਰਚਾਰਕ ਜਿਹੜੇ ਨੇ ਇਸ ਲਾਈਨ ਨੂੰ ਛੱਡ ਚੁੱਕੇ ਆ।
ਹਾਂਜੀ ਹਾਂ, ਵੱਡੇ ਵੱਡੇ ਮੈਂ ਤੁਸੀਂ ਵੇਖੋ ਵਿਦਵਾਨ ਕਿਹਾ ਜਾਂਦਾ ਸੀ ਜਿਨ੍ਹਾਂ ਨੂੰ ਆਪਾਂ ਕਈ ਵਾਰੀ ਕਹਿੰਦੇ ਹੁੰਦੇ ਸੀ ਕਿ ਬਈ ਜੇ ਜੇ ਮੈਂ ਤੁਹਾਨੂੰ ਕਹਾਂ ਕਿ ਇਤਿਹਾਸ ਵਿੱਚ ਬੜੇ ਮਾਹਰ ਨੇ ਜਿਹੜੇ ਪ੍ਰਚਾਰਕ, ਤਾਂ ਉਹ ਗਿਣਤੀ ਦੇ ਵਿੱਚ ਦੋ ਚਾਰ ਹੀ ਹੁੰਦੇ ਸੀ।
ਹੂੰ। ਹੂੰ। ਉਹ ਵੀ ਅੱਜ ਇਹ ਰਾਹ ਛੱਡਦੇ ਜਾ ਰਹੇ ਆ।
ਉਹ ਵੀ ਇਹ ਰਾਹ ਛੱਡ ਕੇ ਤੇ ਉਹ ਆਪਣੇ ਹੋਰ ਬਿਜ਼ਨਸ ਦੇ ਵਿੱਚ ਪੈ ਗਏ ਆ।
ਹੂੰ। ਹੂੰ।
ਅਜੇ ਕਿ ਉਹ ਵਧੀਆ ਆਪਣਾ ਗੁਜ਼ਾਰਾ ਕਰ ਸਕਦੇ ਸੀ ਇਸ ਕੰਮ ਤੋਂ, ਉਹਨਾਂ ਕੋਲ ਮਹਾਰਾਜ ਦੀ ਬਖਸ਼ਿਸ਼ ਕਿਰਪਾ ਸੀ, ਉਹਨਾਂ ਨੇ ਇਤਿਹਾਸ ਸਮਝਿਆ ਸੀ, ਬਾਣੀ ਵੀ ਪੜ੍ਹੀ ਸੀ।
ਬਿਲਕੁਲ। ਜਿਹੜੀ ਹੂੰ ਜਿਹੜੀ ਤੁਸੀਂ ਸਿੱਖੀ ਦੀ ਅਮੀਰੀ ਦੀ ਗੱਲ ਕੀਤੀ ਆ, ਕਿ ਅੱਜ ਦੇ ਟਾਈਮ ਦੇ ਵਿੱਚ ਪੈਸੇ ਨਾਲ ਹੀ ਸਿੱਖ ਅਮੀਰ ਹੋ ਰਿਹਾ ਜਾਂ ਜਿਹੜੀ ਸਾਡੀ ਪੁਰਾਣੀ ਅਮੀਰੀ ਸੀ, ਜਿਹੜੇ ਸਾਡੇ ਬਜ਼ੁਰਗ ਸੀ, ਉਹਨਾਂ ਦੀ ਅਮੀਰੀ ਕਿੱਦਾਂ ਦੀ ਸੀ ਤੇ ਅੱਜ ਵਾਲੀ ਅਮੀਰੀ 'ਚ ਕਿੰਨਾ ਕੁ ਫਰਕ ਆ?
ਇਸ ਫਿਰ ਵੀ ਉਹ ਇਸ ਚੀਜ਼ ਨੂੰ ਛੱਡ ਕੇ ਵੇਖੋ। ਹਾਂਜੀ, ਬਹੁਤ ਜ਼ਿਆਦਾ ਫਰਕ ਹੈ ਜੀ। ਪੁਰਾਤਨ ਸਮੇਂ ਦੇ ਵਿੱਚ ਤੁਸੀਂ ਹਿਸਾਬ ਲਾ ਕੇ ਵੇਖੋ, ਮੈਂ ਥੋੜ੍ਹਾ ਜਿਹਾ ਤੁਹਾਨੂੰ ਦ੍ਰਿਸ਼ਟਾਂਤ ਦਿਆਂ।
ਹਾਂਜੀ।
ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਖਤੇ ਜਿਗਰ ਸਾਹਿਬਜ਼ਾਦਿਆਂ ਦਾ ਇਤਿਹਾਸ ਪੜ੍ਹ ਕੇ ਵੇਖੋ, ਛੋਟਿਆਂ ਦਾ।
ਹਾਂਜੀ ਹਾਂਜੀ।
ਲੰਮੇ ਸਮੇਂ ਤੋਂ ਭੁੱਖੇ ਸਨ, ਕੋਈ ਬਸਤਰ ਵਧੀਆ ਨਹੀਂ ਸਨ, ਪਰ ਤੁਸੀਂ ਸਰਹੰਦ ਦੇ ਵਿੱਚ ਉਹਨਾਂ ਦਾ ਇਤਿਹਾਸ ਵੇਖੋਗੇ, ਉਹਨਾਂ ਦਾ ਬੋਲਣਾ, ਉਹਨਾਂ ਦਾ ਵਜ਼ੀਰ ਖਾਨ ਦੇ ਸਾਹਮਣੇ ਖੜ੍ਹ ਕੇ ਗੱਲ ਕਰਨਾ, ਉਹਨਾਂ ਦੀ ਜੁਰਤ, ਤੁਸੀਂ ਉਸ ਚੀਜ਼ ਨੂੰ ਵੇਖੋ, ਤੁਹਾਨੂੰ ਅਮੀਰੀ ਝਲਕਦੀ ਕਿ ਨਹੀਂ ਝਲਕਦੀ।
ਹਾਂਜੀ। ਹੂੰ। ਵਾਹਿਗੁਰੂ। ਅੱਖਾਂ 'ਚ ਅੱਖਾਂ ਪਾਉਣੀਆਂ। ਬਿਲਕੁਲ।
ਸਾਹਿਬਜ਼ਾਦਿਆਂ ਦੇ ਕੋਲ ਨਾ ਤੇ ਪੈਸਾ ਕੋਈ, ਨਾ ਉਹਨਾਂ ਦੇ ਨਾ ਕੋਈ ਜ਼ਮੀਨ ਜਾਇਦਾਦ ਆ, ਕੁਝ ਵੀ ਨਹੀਂ ਨਾ ਹੈਗਾ ਦੁਨਿਆਵੀ, ਪਰ ਜਿਹੜੀ ਉਹਨਾਂ ਦੀ ਜੁਰਤ ਆ ਨਾ, ਜਿਹੜੀ ਅੰਦਰ ਦੀ ਅਮੀਰੀ ਆ ਨਾ, ਜਿਹੜੀ ਸੋਚ ਕਰਕੇ ਅਣਖ ਆ ਜਿਹੜੀ, ਉਹ ਅਮੀਰੀ ਅਸਲ ਦੇ ਵਿੱਚ।
ਹੂੰ। ਹੂੰ। ਬਿਲਕੁਲ। ਜਿਹੜੀ ਅਣਖ ਆ ਉਹਨਾਂ ਦੇ ਅੰਦਰ, ਹੂੰ, ਉਹ ਅਮੀਰੀ ਆ। ਵਾਹ।
ਉਸ ਅਮੀਰੀ ਨੇ ਵਜ਼ੀਰ ਖਾਨ ਦੀਆਂ ਮੋਹਰਾਂ ਨੂੰ ਐਂ ਪੈਰਾਂ 'ਚ ਨੱਪ ਕੇ ਰੱਖ ਦਿੱਤਾ, ਉਹਦੀਆਂ ਜਗੀਰਾਂ ਨੂੰ ਰੋਲ ਕੇ ਰੱਖ ਦਿੱਤਾ।
ਹੂੰ। ਬਿਲਕੁਲ।
ਵਜ਼ੀਰ ਖਾਨ ਬਾਹਰ ਦੀ ਅਮੀਰੀ ਵਿਖਾਈ ਜਾਂਦਾ, ਕਹਿੰਦਾ ਜੀ ਆਹ ਵੇਖੋ ਅਮੀਰੀ, ਆਹ ਵੀ ਦੇ ਦਿਆਂਗੇ, ਆਹ ਅਮੀਰੀ ਵੇਖੋ, ਆਹ ਵੀ ਦੇ ਦਿਆਂਗੇ, ਪਰ ਜਿਹੜੀ ਉਹਨਾਂ ਦੀ ਅੰਦਰ ਦੀ ਅਮੀਰੀ ਨਾ, ਉਹਦੇ ਸਾਹਮਣੇ ਵਜ਼ੀਰ ਖਾਨ ਦੀ ਆਹ ਦੁਨਿਆਵੀ ਅਮੀਰੀ ਟਿਕੀ ਨਹੀਂ।
ਬਿਲਕੁਲ। ਹੂੰ।
ਤੇ ਅੱਜ ਸਾਡੀ ਕੌਮ ਦੇ ਵਿੱਚ ਬਹੁਤਾਤ ਗਿਣਤੀ ਵਿੱਚ ਮੈਂ ਬੇਨਤੀ ਕਰ ਰਿਹਾ, ਅੰਦਰਲੀ ਅਮੀਰੀ ਬਿਲਕੁਲ ਹੀ ਘਟ ਗਈ ਜੀ।
ਹੂੰ। ਹਾਂਜੀ। ਹੂੰ।
ਸਕਾ ਭਰਾ ਭਾਵੇਂ ਸਾਹਮਣੇ ਭੁੱਖਾ, ਉਹਦੇ ਨਿਆਣੇ ਭੁੱਖੇ ਬੈਠੇ ਹੋਣ ਨਾ, ਬੰਦਾ ਤਾਂ ਵੀ ਉਹਦੇ ਦਿਲ 'ਚ ਤਰਸ ਨਹੀਂ ਆਉਂਦਾ ਕਿ ਮੇਰੇ ਕੋਲ ਇੰਨਾ ਕੁਝ ਆ, ਕਿਤੇ ਮੈਂ ਉਹਦੀ ਬੱਚੀ ਦੀ ਫੀਸ ਹੀ ਤਾਰ ਦਿਆਂ।
ਬਿਲਕੁਲ।
ਇਹ ਅੰਦਰਲੀ ਅਮੀਰੀ ਬਿਲਕੁਲ ਹੀ ਖਤਮ ਹੋਈ ਹੁੰਦੀ ਜਾਂਦੀ ਦਿਨੋਂ ਦਿਨ।
ਖਤਮ ਹੋ ਗਈ। ਤੁਹਾਨੂੰ ਇਦਾਂ ਲੱਗਦਾ ਕਿ ਅਸੀਂ ਪੈਸੇ ਕਰਕੇ ਅਮੀਰ ਹੋ ਗਏ ਹਾਂ, ਪਰ ਸਿੱਖੀ ਦੇ ਪੱਖ ਤੋਂ ਗਰੀਬ ਹੋ ਗਏ ਹਾਂ।
ਸੋਚ ਕਰ, ਸਿੱਖੀ ਦੇ ਪੱਖ ਤੋਂ ਗਰੀਬ ਹੋ ਗਏ, ਸਾਡੀ ਭਾਵਨਾ ਖਤਮ ਹੋ ਗਈ ਆ, ਹਰੇਕ ਬੰਦਾ ਸਵਾਰਥੀ ਬਣ ਗਿਆ, ਆਪਣੇ ਤੱਕ ਸੀਮਤ ਹੋ ਗਿਆ, ਸਿਰਫ ਬਹੁਤਾਤ ਗੱਲਾਂ ਰਹਿ ਗਈਆਂ ਅੱਜ।
ਹਾਂਜੀ। ਹਾਂਜੀ। ਹਾਂਜੀ।
ਕਿ ਆਪਾਂ ਹੁਣ ਗੱਲਾਂ ਤੇ ਅਸੀਂ ਵੀ ਕਰੀ ਜਾਂਦੇ ਹਾਂ, ਪਰ ਗੱਲਾਂ ਕਰਨ ਦੇ ਨਾਲ ਨਾਲ ਉਹਨਾਂ ਗੱਲਾਂ 'ਤੇ ਖੜਨਾ ਵੀ ਪੈਣਾ ਸਾਨੂੰ।
ਅਸੀਂ ਵੀ ਕਰੀ ਜਾਂਦੇ, ਬਿਲਕੁਲ। ਹੂੰ।
ਕਿੱਡੇ ਕਿੱਡੇ ਸੰਸਥਾਵਾਂ ਬਣੀਆਂ ਸੀ ਨਾ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜਨ ਦੀਆਂ, ਸਵਾਰਥ ਕਰਕੇ ਉਹ ਸਾਰੀਆਂ ਅੱਜ ਫੇਲ ਹੋ ਗਈਆਂ ਕਿ ਨਹੀਂ ਹੋ ਗਈਆਂ?
ਹੂੰ। ਬਿਲਕੁਲ। ਹੂੰ।
ਆਪੋ ਧਾਪ ਪੈ ਗਈ ਸਾਰੇ ਵਿੱਚ।
ਪੈ ਗਈ, ਹਾਂ ਬਿਲਕੁਲ ਜੀ।
ਕਿਉਂਕਿ ਜਦੋਂ ਭਾਵਨਾ ਖਤਮ ਹੋ ਜਾਏ ਨਾ ਕਿਸੇ ਚੀਜ਼ ਵਿੱਚੋਂ, ਜਿਹੜੀ ਭਾਵਨਾ ਕਰਕੇ ਬੰਦਾ ਤੁਰਿਆ ਫਿਰਦਾ, ਜਦੋਂ ਚੀਜ਼ ਹੀ ਖਤਮ ਹੋ ਗਈ, ਬਾਕੀ ਸਾਰਾ ਕੁਝ ਖਤਮ ਹੋ ਜਾਣਾ ਜੇ।
ਹਾਂਜੀ। ਤੁਰਿਆ। ਹੂੰ। ਜਦੋਂ ਭਾਵਨਾ ਛੱਡ ਕੇ ਆਪਦੇ ਸਵਾਰਥ ਮੂਹਰੇ ਧਰੇ ਜਾਂਦੇ।
ਸਵਾਰਥ ਮੂਹਰੇ ਰੱਖੇ ਜਾਣ ਨਾ ਜਦੋਂ, ਉਦੋਂ ਜਿਹੜਾ ਅਸਲੀ ਤੱਤ ਸੀ ਉਹ ਤਾਂ ਨਿਕਲ ਗਿਆ ਨਾ ਵਿੱਚੋਂ।
ਹਾਂਜੀ ਹਾਂਜੀ। ਨਿਕਲ ਗਿਆ, ਜਦੋਂ ਮਨ ਮਰਜ਼ੀਆਂ ਤੇ ਆ ਜਾਂਦੇ ਬੰਦੇ।
ਮਨ ਮਰਜ਼ੀਆਂ ਤੇ ਜਦੋਂ ਬੰਦੇ ਆ ਜਾਂਦੇ ਆ ਨਾ, ਵੱਡੀਆਂ ਵੱਡੀਆਂ ਸੰਸਥਾਵਾਂ ਫੇਲ ਹੋ ਜਾਂਦੀਆਂ ਜਦੋਂ ਬਰਾਬਰ ਅਸੀਂ ਨਹੀਂ ਚੱਲਦੇ ਲੈ ਕੇ ਇੱਕ ਦੂਜੇ ਨੂੰ ਸਾਰਿਆਂ ਨੂੰ ਨਾ, ਚਾਪਲੂਸੀਆਂ ਆ ਜਾਂਦੀਆਂ।
ਬਿਲਕੁਲ। ਹੂੰ।
ਚੰਗੀ ਬਾਣੀ ਪੜ੍ਹਨ ਵਾਲੇ ਬੰਦੇ ਵੀ ਇਹਨਾਂ ਇਹਨਾਂ ਗੱਲਾਂ 'ਚ ਰੁਲ ਕੇ ਰਹਿ ਗਏ ਅੱਜ ਵੇਖ ਲਓ।
ਬਿਲਕੁਲ ਜੀ, ਬਿਲਕੁਲ। ਜਿਵੇਂ ਵੀਰ ਜੀ ਹੋਣਾ ਨੇ ਸਾਡੇ ਨਾਲ ਹਾਲਾਤ ਸਾਂਝੇ ਕੀਤੇ ਆ, ਸਾਡਾ ਵੀ ਸਾਰਿਆਂ ਦਾ ਫਰਜ਼ ਬਣਦਾ ਵੀ ਆਲੇ ਦਾਲੇ ਕਿਤੇ ਵੀ ਸਾਨੂੰ ਕੋਈ ਗੁਰੂ ਦਾ ਵਜ਼ੀਰ ਜਿਹਦਾ ਸਾਨੂੰ ਇਦਾਂ ਲੱਗਦਾ ਕਿ ਉਹਦੇ ਘਰ ਦੇ ਹਾਲਾਤ ਬੜੇ ਮਾੜੇ ਆ, ਉਹ ਬੜੇ ਔਖੇ ਸਮੇਂ ਵਿੱਚ ਦੀ ਗੁਜ਼ਰ ਰਿਹਾ ਤੇ ਆਪਾਂ ਜਿੰਨਾ ਕੁ ਕਰ ਸਕਦੇ ਹਾਂ ਆਪਣੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਉਹਦੀ ਹੈਲਪ ਕਰੀਏ। ਉਹਦੇ ਬੱਚੇ ਨੂੰ ਸਕੂਲ ਦੀਆਂ ਕਿਤਾਬਾਂ ਲੈ ਦਿਓ, ਬੱਚੇ ਦੀ ਸਕੂਲ ਦੀ ਫੀਸ ਭਰ ਦਿਓ, ਤਾਂ ਕਿ ਜਦੋਂ ਅਸੀਂ ਇਹਨਾਂ ਪਰਿਵਾਰਾਂ ਦੀ ਮਦਦ ਕਰਾਂਗੇ ਤੇ ਸਾਡੇ ਗੁਰੂ ਦੇ ਵਜ਼ੀਰ ਕਦੇ ਵੀ ਗੁਰੂ ਦੀ ਸਿੱਖੀ ਨਾਲੋਂ ਦੂਰ ਨਹੀਂ ਹੋਣਗੇ। ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸਾਂ ਨੇ ਸਮਾਂ ਦਿੱਤਾ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੇ, ਸਾਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਤੁਹਾਡਾ ਵੀ ਕੋਈ ਸੁਝਾਅ ਹੋਵੇ ਤਾਂ ਸਾਨੂੰ ਜ਼ਰੂਰ ਆਪਣਾ ਸੁਝਾਅ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।